ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਸਿੰਘ The Punjabi Store Patiala outlet ਤੋਂ। ਸਾਡਾ ਪਟਿਆਲਾ ਆਊਟਲੈਟ ਜਦੋਂ ਖੁੱਲਿਆ ਸੀ 2023 2 ਅਕਤੂਬਰ ਨੂੰ, ਉਦੋਂ ਤੋਂ ਜਿਹੜੇ ਸਾਡੇ ਫਸਟ ਡੇ ਤੋਂ ਕਸਟਮਰ ਨੇ, ਅੱਜ ਸਾਡੇ ਕੋਲ ਉਹ ਆਏ ਨੇ ਹਰਵਿੰਦਰ ਸਿੰਘ ਜੀ, ਤੇ ਆਪਾਂ ਉਹਨਾਂ ਦਾ ਰਿਵਿਊ ਜਾਣਦੇ ਹਾਂ, ਕਿਵੇਂ ਦਾ ਐਕਸਪੀਰੀਅੰਸ ਰਿਹਾ, ਕਿਵੇਂ ਦੀਆਂ ਪੱਗਾਂ ਰਹੀਆਂ, ਕੀ ਕੁਆਲਿਟੀ ਆ, ਉਹ ਆਪਦੇ ਮੂੰਹੋਂ ਦੱਸਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਐਕਸਪੀਰੀਅੰਸ ਹੈ ਜੀ? ਤੁਸੀਂ ਪਹਿਲੇ ਦਿਨ ਤੋਂ ਆ ਰਹੇ ਹੋ ਸਾਡੇ ਕੋਲ।
ਹਾਂਜੀ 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 ਐਕਸਪੀਰੀਅੰਸ ਦੇਖੋ ਬਹੁਤ ਬੈਸਟ ਹੈ।
ਤੇ ਦੱਸੋ।
ਪਹਿਲੀ ਪੱਗ ਹੈ ਜਿਹੜੀ ਮੈਂ ਬੰਨੀ ਵੀ ਆ।
ਠੀਕ ਹੈ ਜੀ।
ਵੀ ਹਜੇ ਤੱਕ ਕੋਈ ਕਲਰ ਫੇਂਟ ਨਹੀਂ ਹੋਇਆ ਹੈਗਾ। ਕੱਪੜਾ ਵੀ ਉਸ ਤਰ੍ਹਾਂ ਹੀ ਗੱਫ ਰਹਿੰਦਾ, ਵੀ ਇਹ ਨਹੀਂ ਹੈ ਵੀ ਆਪਾਂ ਕਹਿੰਦੇ ਨੇ ਵੀ ਨਰਮ ਪੈ ਗਿਆ ਜੀ। ਹੈ ਜੀ, ਕੱਪੜਾ ਪੱਗ ਥੋੜੀ ਉਹ ਹੋ ਜਾਂਦੀ ਆ। ਬਿਲਕੁਲ ਐ ਸੈਟਿੰਗ ਫਿੱਟ ਨੇ। ਸਮਾਂ ਆਪਦੇ ਬੇਟੇ ਨੂੰ ਵੀ ਮੈंने ਇੱਥੋਂ ਪੱਗਾਂ ਦਵਾਈਆਂ ਨੇ, ਉਹ ਵੀ ਬੇਟਾ ਵੀ ਬਹੁਤ ਖੁਸ਼ ਹੈ, ਕਹਿੰਦਾ ਜੀ ਡੈਡੀ ਕੱਪੜਾ ਬਹੁਤ ਵਧੀਆ ਪੱਗਾਂ।
ਤੇ ਤੁਸੀਂ ਕਿੰਨੀਆਂ ਕੁ ਪੱਗਾਂ ਲੈ ਲਈਆਂ ਹੋਣੀਆਂ ਹੁਣ ਤੱਕ?
ਨੀਅਰ ਅਬਾਊਟ ਮੈਨੂੰ ਲੱਗਦਾ ਅੱਜ ਦੀਆਂ ਵਿੱਚ ਜੇ ਰਲਾਵਾਂ ਮੈਂ, ਚਾਰ ਦੀਆਂ ਜੀਆਂ ਹੋ ਗਈਆਂ, ਕੁੱਲ ਮਿਲਾ ਕੇ 18 ਕੁ ਪੱਗਾਂ ਹੋ ਗਈਆਂ ਮੇਰੇ ਕੋਲ।
18 ਪੱਗਾਂ ਹੋ ਗਈਆਂ ਤੇ ਸਾਰੀਆਂ ਠੀਕ ਰਹੀਆਂ?
ਸਭ ਬੈਸਟ ਜੀ, ਬਹੁਤ best।
ਕੋਈ ਕਲਰ Complaint ਹੋਈ?
ਕੋਈ ਕਲਰ ਫੇਂਟ ਨਹੀਂ ਹੈਗਾ।
ਠੀਕ ਹੈ।
ਵੀ ਆਪਾਂ ਕਹਿ ਦਈਏ ਕਲਰ ਫੇਂਟ ਹੋ ਜਾਂਦਾ, ਤੇ ਹੁਣ ਮੈਂ ਕਈਆਂ ਦੇ ਦੇਖਿਆ ਵੀ ਕਲਰ ਫੇਂਟ ਹੋ ਜਾਂਦਾ, ਪਰ ਐ ਇਹਨਾਂ ਦੀ ਪੱਗ 'ਚ ਕੋਈ ਕਲਰ ਫੇਂਟ ਨਹੀਂ ਹੋਇਆ ਹੈਗਾ ਜੀ।
ਤੇ ਕੁਆਲਿਟੀ ਸੇਮ ਰਹਿੰਦੀ ਹੈ?
ਹਾਂਜੀ, ਸੇਮ ਕੁਆਲਿਟੀ, ਕੋਈ ਫਰਕ ਨਹੀਂ। ਮੈਂ ਕਹਿ ਰਿਹਾ ਕੱਪੜੇ 'ਚ ਜੇ ਕਿ ਆਪਾਂ ਇੱਕ ਕੱਪੜਾ ਪਤਲਾ ਹੈ, ਇੱਕ ਮੋਟਾ ਹੈ, ਇਹ ਬਿਲਕੁਲ ਕੱਪੜਾ ਇੱਕ ਟਾਈਪ ਦਾ ਹੈ।
ਠੀਕ ਹੈ ਜੀ, ਤੇ ਕੀ ਕਹਿਣਾ ਚਾਹੋਗੇ ਸਾਡੇ ਵੀਊਅਰ?
ਬਸ ਇਹੀ ਹੈ ਕਹਿਣਾ ਚਾਹੁੰਦਾ ਜੀ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਦੇਖੋ ਤੁਹਾਨੂੰ ਆਪ ਪਤਾ ਲੱਗੇਗਾ ਵੀ ਹਾਂ ਵਾਕਈ ਰਿਜ਼ਲਟ ਬਹੁਤ ਵਧੀਆ, ਤੁਸੀਂ ਆਪ ਖੁਸ਼ ਹੋਵੋਗੇ। ਪੱਗਾਂ ਬਹੁਤ ਵਧੀਆ ਮਿਲਦੀਆਂ ਇੱਥੋਂ, ਜਰੂਰ ਟਰਾਈ ਕਰੋ ਤੁਸੀਂ। Thank you.
Thank you ਜੀ, ਧੰਨਵਾਦ।